ਆਵੋ ਸੱਜਣਾ, ਆਵੋ ਸੱਜਣਾ, ਆਵੋ ਸੱਜਣਾ, ਆਵੋ ਸੱਜਣਾ।
ਹਉ ਦੇਖਾਂ ਦਰਸ਼ਨ ਤੇਰਾ ਰਾਮ।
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 ਆਵੋ ਸੱਜਣਾ, ਆਵੋ ਸੱਜਣਾ,
ਆਵੋ ਸੱਜਣਾ, ਆਵੋ ਸੱਜਣਾ,
ਆਵੋ ਸੱਜਣਾ,
ਆਵੋ ਸੱਜਣਾ।
ਹਾਂਜੀ ਆਵੋ ਸੱਜਣਾ। ਘਰ ਆਪਨੜੇ ਖੜੀ ਤਕਾਂ।
ਘਰ ਆਪਨੜੇ ਖੜੀ ਤਕਾਂ।
ਮੈਂ ਮਨ ਚਾਉ ਘਨੇਰਾ।
ਮੈਂ ਮਨ ਚਾਉ ਘਨੇਰਾ ਰਾਮ।
ਮਨ ਚਾਉ ਘਨੇਰਾ, ਸੁਣ ਪ੍ਰਭ ਮੇਰਾ।
ਮਨ ਚਾਉ ਘਨੇਰਾ, ਸੁਣ ਪ੍ਰਭ ਮੇਰਾ।
ਮਨ ਚਾਉ ਘਨੇਰਾ, ਮਨ ਚਾਉ ਘਨੇਰਾ, ਸੁਣ ਪ੍ਰਭ ਮੇਰਾ, ਮੇਰਾ, ਮੇਰਾ। ਮਨ ਚਾਉ ਘਨੇਰਾ, ਸੁਣ ਪ੍ਰਭ ਮੇਰਾ।
ਮਨ ਚਾਉ ਘਨੇਰਾ,
ਸੁਣ ਪ੍ਰਭ ਮੇਰਾ। ਮੈਂ ਤੇਰਾ
ਮੈਂ ਤੇਰਾ ਪਰਵਾਸਾ।
ਓ ਸੱਜਣਾ, ਓ ਸੱਜਣਾ,
ਆਵੋ ਸੱਜਣਾ, ਆਵੋ ਸੱਜਣਾ,
ਆਵੋ ਸੱਜਣਾ, ਆਵੋ ਸੱਜਣਾ,
ਆਵੋ ਸਜਣਾ, ਆਵੋ ਸਜਣਾ।
ਸਾਰੀ ਸੰਗਤ ਆਵੋ ਸਜਣਾ, ਆਵੋ ਸਜਣਾ।
ਆਵੋ ਸਜਣਾ, ਆਵੋ ਸਜਣਾ।
ਚਾਰ ਪਿੰਡਾਂ ਵਿੱਚ ਤੁਹਾਡੀ ਆਵਾਜ਼ ਜਾਣੀ ਚਾਹੀਦੀ ਹੈ ਕਿ ਸੰਗਤਾਂ ਪ੍ਰਮਾਤਮਾ ਦੇ ਗੁਣ ਗਾ ਰਹੀਆਂ, ਸੱਚੇ ਦੇ ਗੁਣ ਗਾ ਰਹੀਆਂ। ਸੰਗਤ ਜੀ, ਮਾਨੁ ਕੀ ਟੇਕ ਫਿਰਤੀ ਸਭ ਜਾਣਾ ਦੇਵਨ ਕੋ। ਮੈਂ ਉਹਦੇ ਗੁਣਾਂ ਨੂੰ ਗਾਵਾਂ। ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ
ਇੱਕ ਦਾਤਾ ਵਿਸਰ ਨਾ ਜਾਈ।
ਹਾਂਜੀ। ਦਰਸ਼ਨ ਦੇਖ ਭਈ ਨਹਿ ਕੇਵਲ।
ਦਰਸ਼ਨ ਦੇਖ ਭਈ ਨਹਿ ਕੇਵਲ।
ਹਾਂ, ਦਰਸ਼ਨ ਦੇਖ ਭਈ ਨਹਿ ਕੇਵਲ।
ਦਰਸ਼ਨ ਦੇਖ ਭਈ ਨਹਿ ਕੇਵਲ।
ਜਨਮ ਮਰਨ ਦੁਖ ਨਾਸਾ।
ਜਨਮ ਮਰਨ ਦੁਖ ਨਾਸਾ।
ਆਵੋ ਸਜਣਾ, ਆਵੋ ਸਜਣਾ।
ਆਵੋ ਸਜਣਾ, ਆਵੋ ਸਜਣਾ।
ਆਉ ਦੇਖਾਂ ਦਰਸ਼ਨ ਤੇਰਾ ਰਾਮ।
ਆਓ ਦੇਖਾਂ ਦਰਸ਼ਨ ਤੇਰਾ ਰਾਮ।
ਆਉ ਦੇਖਾਂ ਦਰਸ਼ਨ ਤੇਰਾ ਰਾਮ।
ਆਓ ਦੇਖਾਂ ਦਰਸ਼ਨ ਤੇਰਾ ਰਾਮ।
ਆਵੋ ਸਜਣਾ, ਆਵੋ ਸਜਣਾ।
ਆਵੋ ਸਜਣਾ, ਆਵੋ ਸਜਣਾ।
ਸਜਣਾ, ਸਜਣਾ।
ਸਜਣਾ, ਸਜਣਾ।
ਆਵੋ ਸਜਣਾ, ਆਵੋ ਸਜਣਾ।
ਆਵੋ ਸਜਣਾ, ਆਵੋ ਸਜਣਾ।
ਸਗਲੀ ਜੋਤ ਜਾਤਾ ਤੂੰ ਸੋਈ।
ਸਗਲੀ ਜੋਤ ਜਾਤਾ ਤੂੰ ਸੋਈ।
ਮਿਲਿਆ ਭਾਈ ਸੁਭਾਈ।
ਮਿਲਿਆ ਪਾਏ ਸੁਭਾਏ।
ਨਾਨਕ ਸਾਜਨ ਕੋ ਬਲ ਜਾਈਐ।
ਨਾਨਕ ਸਾਜਨ ਕੋ ਬਲ ਜਾਈਐ।
ਨਾਨਕ ਸਾਜਨ ਕੋ ਬਲ ਜਾਈਐ। ਨਾਨਕ ਸਾਜਨ ਕੋ ਬਲ ਜਾਈਐ, ਜਾਈਐ। ਨਾਨਕ ਸਾਜਨ ਕੋ ਬਲ ਜਾਈਐ।
ਨਾਨਕ ਸਾਜਨ ਕੋ ਬਲ ਜਾਈਐ।
ਸਾਜਨ ਮਿਲੇ ਘਰ
ਸਾਧ ਮਿਲੇ ਘਰ ਆਏ।
ਆਵੋ ਸਜਣਾ, ਆਵੋ ਸਜਣਾ,
ਆਵੋ ਸਜਣਾ, ਆਵੋ ਸਜਣਾ।
ਆਵੋ ਸਜਣਾ, ਆਵੋ ਸਜਣਾ।
ਆਵੋ ਸਜਣਾ, ਆਵੋ ਸਜਣਾ।
ਆਓ ਦੇਖਾਂ ਦਰਸ਼ਨ ਤੇਰਾ।
ਆਓ ਦੇਖਾਂ ਦਰਸ਼ਨ ਤੇਰਾ।
ਆਓ ਦੇਖਾਂ ਦਰਸ਼ਨ ਤੇਰਾ।
ਆਓ ਦੇਖਾਂ ਦਰਸ਼ਨ ਤੇਰਾ।
ਆਵੋ ਸਜਣਾ, ਆਵੋ ਸਜਣਾ।
ਆਵੋ ਸਜਣਾ, ਆਵੋ ਸਜਣਾ।
ਆਵੋ ਸਜਣਾ, ਆਵੋ ਸਜਣਾ। ਮਾਲਕ ਆਉਂਦੇ ਹੈ ਗੁਰੂ, ਅੱਜ ਵੀ ਆਉਂਦੇ। ਜਦੋਂ ਭਾਈ ਸਾਧੂ ਤੇ ਉਹਦਾ ਪੁੱਤਰ ਸੀ ਭਾਈ ਰੂਪਾ, ਜੰਗਲਾਂ ਵਿੱਚ ਗਰਮੀ ਬੜੀ ਹੈ ਗੁਰੂ, ਇਸ ਤਰ੍ਹਾਂ ਦਾ ਹੀ ਸਮਾਂ ਹੈ, ਅੱਤ ਦੀ ਗਰਮੀ ਹੈ, ਆਪਣਾ ਕਾਰੋਬਾਰ ਕਰ ਰਹੇ ਹੈ। ਆਖਿਆ ਸੀ ਭਾਈ ਗੁਰੂਪੇ ਨੇ ਗੁਰਮੁਖ, ਜਿਹੜੇ ਛੇਵੇਂ ਪਾਤਸ਼ਾਹ ਦੇ ਬਚਨਾਂ ਨਾਲ ਜਨਮ ਹੋਇਆ ਸੀ ਗੁਰਮੁਖੋ, ਬੀਬੀ ਸੂਰਤੀ ਦੇ ਪੁੱਤਰ, ਮਹਾਰਾਜ ਸਾਹਿਬ ਜੀ ਨੇ ਬਚਨ ਕੀਤਾ ਸੀ, ਫਿਰ ਉਹ ਵਿਆਹ ਤੋਂ ਪਹਿਲੇ ਬਚਨ ਕਰਤਾ ਸੀ। ਮਹਾਰਾਜ ਸਾਹਿਬ ਜੀ ਕਹਿੰਦੇ, ਤੁਹਾਡੇ ਘਰ ਵਿੱਚ ਭੁਜੰਗੀ ਹੋਵੇਗਾ ਭਾਈ, ਨਾਂ ਉਹਦਾ ਰੂਪਾ ਰੱਖਣਾ। ਸਾਧ ਸੰਗਤ ਜੀ, ਪੁੱਤਰ ਕਹਿ ਰਿਹਾ, ਪਿਤਾ ਜੀ ਪਿਆਸ ਬੜੀ ਲੱਗੀ ਹੈ। ਕਹਿਣ ਲੱਗੇ, ਪੁੱਤਰ ਚੱਲ ਦੋ ਘੜੀਆਂ ਆਰਾਮ ਕਰਦੇ ਐ, ਨਾਲੇ ਪਾਣੀ ਪੀਨੇ ਆਂ। ਲੋਕ ਪਾਣੀ ਕੋਲ ਰੱਖਦੇ ਸੀ, ਘੜਿਆਂ ਦੇ ਵਿੱਚ ਪਾਣੀ ਪਾਇਆ ਹੁੰਦਾ ਸੀ। ਗੁਰਮੁਖੋ, ਪਾਣੀ ਕੋਲ ਰੱਖਿਆ ਹੈ, ਜਦੋਂ ਬੱਚੇ ਨੇ ਕਲਾਵਾ ਭਰਿਆ ਨਾ ਘੜੇ ਦਾ, ਕਹਿੰਦੇ ਪਿਤਾ ਜੀ ਪਾਣੀ ਤੇ ਠੰਡਾ ਠਾਰ ਹੈ, ਕਿਤੇ ਛੇਵੇਂ ਪਾਤਸ਼ਾਹ ਆ ਕੇ ਪਹਿਲਾਂ ਜਲ ਛਕਣ ਤੇ ਫਿਰ ਆਨੰਦ ਹੀ ਬਣ ਜਾਏ। ਸੰਗਤ ਜੀ, ਇਸ ਤਰ੍ਹਾਂ ਕਦੀ ਕਿਹਾ ਗੁਰੂ ਸਾਹਿਬ ਜੀ ਨੂੰ ਕਿ ਸਬਜ਼ੀ ਸਵਾਦ ਬੜੀ ਹੈ, ਭੋਜਨ ਬੜਾ ਵਧੀਆ, ਮਹਾਰਾਜ ਜੀ ਤੁਸੀਂ ਆ ਕੇ ਗੱਫਾ ਛਕੋ ਤਾਂ ਪਹਿਲਾਂ। ਮਹਾਰਾਜ ਜੀ ਇਹ ਵਸਤਰ ਬੜੇ ਵਧੀਆ, ਆਹ ਫੁੱਲ ਬੜਾ ਵਧੀਆ, ਗੁਲਦਸਤਾ ਬੜਾ ਵਧੀਆ, ਮਹਾਰਾਜ ਸਾਹਿਬ ਜੀ ਮੈਂ ਤੁਹਾਡੇ ਸਮਕਸ਼ ਭੇਟਾ ਕਰਾਂ ਮਹਾਰਾਜ ਸਾਹਿਬ ਜੀ ਨੂੰ। ਮੈਂ ਬੇਨਤੀ ਕਰਾਂ, ਜਿਹੜੇ ਅਜੇ ਵੀ ਟੁੱਟੇ ਪੈਸੇ ਲੱਭ ਰਹੇ ਹੈ, ਉਹ ਕਦੋਂ ਗੁਰੂ ਸਾਹਿਬ ਜੀ ਨੂੰ ਸਤਿਗੁਰ ਆਗੈ ਸੀਸ ਭੇਟ ਉਹ ਕਿੱਦਣ ਸੀਸ ਦੇ ਸਕਦੇ ਹੈ ਗੁਰੂ?
ਦਿਓ,
ਬੱਚਾ ਕਹਿਣ ਲੱਗਾ, ਭਾਈ ਰੂਪਾ ਕਹਿੰਦਾ ਹੈ ਘੜੇ ਦਾ ਠੰਡਾ ਪਾਣੀ ਠਾਰ ਹੈ, ਪਿਤਾ ਜੀ ਜੇ ਪਾਤਸ਼ਾਹ ਕਿਤੇ ਭੋਗ ਲਾਉਣ ਨਾ, ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸਟਾਏ, ਕਰੀ ਬਾਕਸਰ ਸੋਚ ਪੁੱਤਰਾ, ਹੁਣ ਲਾਵੋ ਭੋਗ, ਆਨੰਦ ਬਣ ਜਾਏ ਕਿਤੇ। ਅੱਛਾ, ਹੁਣ ਪਿਤਾ ਨੇ ਪਤਾ ਕੀ ਆਖਿਆ? ਕਹਿੰਦੇ ਗੁਰੂ ਦਾ ਕੀ ਪਤਾ ਕਿੱਥੇ ਹੋਣ ਭਲਾ। ਪਿਤਾ ਜੀ ਤੁਸੀਂ ਰੋਜ਼ ਹੀ ਕਹਿੰਦੇ ਰਹੇ ਕਿ ਗੁਰੂ ਮੇਰੇ ਸੰਗ ਸਦਾ ਹੈ
ਨਾਲੇ,
ਕਿ ਗੁਰੂ ਸਾਹਿਬ ਸਦਾ ਹੀ ਨੇੜੇ ਰਹਿੰਦੇ, ਅੱਜ ਕਹਿੰਦੇ ਪਤਾ ਹੀ ਨਹੀਂ ਕਿੱਥੇ ਹੈ ਉਹ। ਤੇ ਝੂਠ ਹੀ ਕਹਿੰਦੇ ਰਹੇ ਮੈਨੂੰ ਤੁਸੀਂ ਵੀ ਸਦਾ ਹੀ ਨੇੜੇ ਰਹਿੰਦਾ ਹੈ। ਨੇੜੇ ਨਹੀਂ ਦੂਰ ਨਿਜਾਤ ਮੈਂ ਰਹਿਆ ਭਰਪੂਰ। ਝੂਠ ਹੀ ਰੋਜ਼ ਪੜ੍ਹਾਉਂਦੇ ਰਹੇ ਮੈਨੂੰ। ਅੱਜ ਪਤਾ ਲੱਗਾ ਨਾ ਵੀ ਜਦੋਂ ਪੁੱਛਿਆ ਤੁਹਾਨੂੰ ਤੁਸੀਂ ਆਖਿਆ ਬੜਾ ਦੂਰ ਹੈ, ਕਿਉਂਕਿ ਜਿਹੜੇ ਭਾਵਨਾ ਚ ਅਰਦਾਸ ਕਰਦੇ, ਦਰਸ਼ਨ ਮਾਂਗੋ ਦੇਹ ਪਿਆਰੇ, ਦਰਸ਼ਨ ਮਾਂਗੋ ਦੇਹ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨਾ ਕਰੇ, ਤੁਮਰੀ ਸੇਵਾ ਕੌਣ ਕੌਣ ਨਾ ਕਰੇ।
ਦਰਸ਼ਨ ਮਾਂਗੋ ਏ ਪਿਆਰੇ, ਦਰਸ਼ਨ ਮਾਂਗੋ ਏ ਪਿਆਰੇ।
ਤੁਮਰੀ ਸੇਵਾ ਕੌਣ ਕੌਣ ਨਾ ਕਰੇ। ਤੁਮਰੀ ਸੇਵਾ ਕੌਣ ਕੌਣ ਨਾ ਕਰੇ।
ਦਰਸ਼ਨ ਮਾਂਗੋ ਦੇ ਪਿਆਰੇ, ਦਰਸ਼ਨ ਮਾਂਗੋ ਦੇ ਪਿਆਰੇ।
ਜਿਸ ਨੀਚ ਕੋ ਕੋਈ ਨਾ ਜਾਣੈ, ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਕੋ ਬਹੁ ਫੁੱਟ ਮਾਨੈ। ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਕੋ ਚਹੁ ਫੁੱਟ ਮਾਨੈ। ਤੁਮਰੀ ਸੇਵਾ ਕੌਣ ਕੌਣ ਨਾ ਕਰੇ, ਤੁਮਰੀ ਸੇਵਾ ਕੌਣ ਕੌਣ ਨਾ ਕਰੇ।
ਦਰਸ਼ਨ ਮਾਂਗੋ ਦੇ ਪਿਆਰੇ, ਦਰਸ਼ਨ ਮਾਂਗੋ ਦੇ ਪਿਆਰੇ।
ਦਰਸ਼ਨ ਮਾਂਗੋ ਦੇ ਪਿਆਰੇ,
ਦਰਸ਼ਨ ਮਾਂਗੋ ਦੇ ਪਿਆਰੇ, ਦਰਸ਼ਨ ਮਾਂਗੋ ਦੇ ਪਿਆਰੇ, ਦਰਸ਼ਨ ਮਾਂਗੋ ਦੇ ਪਿਆਰੇ।
ਤੁਮਰੀ ਸੇਵਾ ਕੌਣ ਕੌਣ ਨਾ ਕਰੇ, ਜਾ ਕੇ ਨਿਕਟ ਨਾ ਆਵੇ ਕੋਈ। ਸਗਲੀ ਸ੍ਰਿਸ਼ਟ ਮੁਆ ਕੇ ਚਰਨ ਮਲ ਧੋਈ। ਜੋ ਪ੍ਰਾਨੀ ਕਹੂੰ ਨ ਆਵਤ ਕਾਮ, ਸਤ ਪ੍ਰਸਾਦ ਕੋ ਜਪੀਐ ਨਾਮ।
ਸਾਧ ਸੰਗਤ ਮਨ ਸੋਵਤ ਜਾਗੈ, ਸਭ ਪ੍ਰਭ ਨਾਨਕ ਮੀਠੇ ਲਾਗੈ। ਤੁਮਰੀ ਸੇਵਾ ਕੌਣ ਕੌਣ ਨ ਕਰੇ, ਤੁਮਰੀ ਸੇਵਾ ਕੌਣ ਕੌਣ ਨ ਕਰੇ।
ਦਰਸ਼ਨ ਮਾਂਗੋ ਤੇ ਪਿਆਰੇ, ਦਰਸ਼ਨ ਮਾਂਗੋ ਤੇ ਪਿਆਰੇ।
ਦਰਸ਼ਨ ਮਾਂਗੋ ਪਿਆਰੇ।